ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਪਹੁੰਚਿਆ ਹੋਇਆ ਮਿੱਤਰੋ ਪਿੰਡ ਜੀਤ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਜਦੋਂ ਤੁਸੀਂ ਲੋਹਾਮ ਪਿੰਡ ਤੋਂ ਜਿਹੜੇ ਜਾਂਦੇ ਆ ਜੀਤ ਸਿੰਘ ਵਾਲੇ ਨੂੰ, ਵਾੜਾ ਜਵਾਹਰ ਸਿੰਘ ਵਾਲੇ ਨੂੰ ਮੁੜਦੇ ਆ, ਤਾਂ ਮਿੱਤਰੋ ਸੂਆ ਸੇਵਨ ਵਾਲਾ ਆਉਂਦਾ ਵਾ। ਸੇਵਨ ਵਾਲੇ ਦੇ ਉੱਤੇ ਇੱਕ ਕੋਠੀ ਬਣੀ ਹੋਈ ਆ ਮਿੱਤਰੋ। ਉਹ ਕੋਠੀ ਦੇ ਬਿਲਕੁਲ ਓਪੋਜਿਟ ਸਾਹਮਣੇ ਜਦੋਂ ਤੁਸੀਂ ਝਾਤ ਮਾਰੋਗੇ ਤਾਂ ਤੁਹਾਨੂੰ ਬਾਹਰ ਖੇਤਾਂ ਦੇ ਵਿੱਚ ਦੋ ਕੋਠੀਆਂ ਮਿਲਣਗੀਆਂ। ਉਸ ਕੋਠੀ ਦੇ ਵਿੱਚ ਪਹਿਲੀ ਪਈ ਮੁੜ ਕੇ ਸਿੱਧੀ ਬਾਈ ਹੁਣਾਂ ਦੇ ਘਰੇ ਆ ਜਾਂਦੀ ਹੈ ਮਿੱਤਰੋ। ਘਰੇਲੂ ਪਰਿਵਾਰ ਆ। ਕੀ ਨਾਮ ਆ ਬਾਈ ਦਾ, ਕਿੰਨੇ ਦਿਨਾਂ ਦੀ ਮੈਂਹ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਆਜੋ ਆਪਾਂ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਤੋਂ?
ਵਧੀਆ ਜੀ ਸਾਹਿਬ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ। ਕੁਲਦੀਪ ਬਾਈ, ਘਰ ਆਪਣਾ ਆ ਗਿਆ ਇਹ ਸੇਵਨ ਵਾਲੇ ਦੇ ਉੱਤੇ, ਹਨਾ ਬਾਈ?
ਹਾਂਜੀ।
ਅੱਛਾ, ਜਾਨਵਰ ਘਰੇਲੂ ਘਰੇ ਹੀ ਰੱਖੇ ਹੋਏ ਹਨਾ ਬਾਈ?
ਹਾਂਜੀ, ਘਰੇ।
ਠੀਕ ਹੈ। ਜਿਹੜੀ ਆਪਾਂ ਮੈਂਹ ਵੇਚਣੀ ਆ ਤੇ ਕੀ ਕਿੰਨਵਾਂ ਸੂਆ ਸੂ ਰਹੀ ਹੈ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂਣ ਲੱਗਿਆ। ਕਿੰਨੇ ਦਿਨ ਬਾਕੀ ਆ ਇਹਦੇ ਬਾਈ?
ਇਹਦੇ ਬਾਈ 4 ਦਿਨ ਬਾਕੀ ਰਹਿ ਗਏ।
4 ਦਿਨ ਬਾਕੀ ਰਹਿ ਗਏ। ਕਿੰਨੇ ਦੁੱਧ ਦੀ ਮਾਲਕਣ ਰਹੀ ਹੋਈ ਆ ਬਾਈ ਇਹ ਪਹਿਲਾਂ? ਦੁੱਧ ਕਿੰਨਾ?
ਪਿਛਲੇ ਸੂਏ ਜੀ 18 ਕਿਲੋ ਦੀ ਮਾਲਕਣ ਰਹਿ ਚੁੱਕੀ ਹੈ।
ਐਨ ਚੋਇਆ ਹੋਇਆ ਆਪਾਂ ਵੀ ਐ ਨਹੀਂ ਆਪਾਂ ਜਿਵੇਂ ਹੁਣ ਕਈ ਬੰਦੇ ਕਹਿ ਦਿੰਦੇ ਯਾਰ ਯਾਰ ਗੱਭਣ ਹੈਗੀ ਕਹਿ ਦਈਏ ਹਨਾ, ਆਪਾਂ ਇਹਦਾ ਬਿਆਨਾ ਲਵਾਂਗੇ ਵੀ ਚਵਾ ਦਿਆਂਗੇ ਜੇ ਕੋਈ ਕਵੇ ਤਾਂ ਸੂਈ ਖੜੀ ਰਹੀ ਤਾਂ।
ਚੋਆ ਕੰਡੇ ਹਾਂ, ਸੂਈ ਖੜੀ ਤੇ ਚਵਾ ਦਾਂਗੇ।
ਠੀਕ ਹੈ ਬਾਈ, ਠੀਕ ਹੈ। ਦਿਨ ਇਹਦੇ ਕਿੰਨੇ ਪਏ ਆ ਇਹਦੇ ਬਾਈ?
6 ਦਿਨ।
6 ਦਿਨ ਪਏ ਆ। ਚੋਣ ਚਾਣੇ ਨੂੰ ਪੋਲਾ ਜਾਵਾਂ?
ਜਮਾਂ ਪੂਰੀ ਭੂਕ ਵਾਂਗੂ ਆਊਗੀ।
ਜਿਹੜਾ ਮਰਜ਼ੀ ਚੋ ਲਵੇ ਹੈਂ।
ਜਿਹੜਾ ਮਰਜ਼ੀ ਬੈਠੀ ਹੋਵੇ।
ਠੀਕ ਹੈ, ਕੋਈ ਬੁੜੀ ਦਾ ਹੱਥ ਉੱਧਰ?
ਨਾ ਨਾ, ਕੋਈ ਨਹੀਂ।
ਠੀਕ ਹੈ ਬਾਈ, ਠੀਕ ਹੈ। ਅੱਛਾ, ਟੀਕਾ ਇਹਦੇ ਕਿਹੜਾ ਭਰਾਤਾ ਐਤਕੀ?
ਇਹ ਬਾਈ ਟੀਕੇ ਦਾ ਮੈਂ ਕੋਈ ਕਹਿ ਨਹੀਂ ਸਕਦਾ, ਡਾਕਟਰ ਨੇ।
ਠੀਕ ਹੈ, ਡਾਕਟਰ ਨੇ, ਪਰ ਉਹਦੇ ਬਾਰੇ ਆਪਾਂ ਨੂੰ ਨਹੀਂ ਜਾਣਕਾਰੀ।
ਜਾਣਕਾਰੀ ਨਹੀਂ।
ਅੱਛਾ, ਰੇਟ ਬਾਰੇ ਇਹਦੇ ਬਾਰੇ ਕੀ ਵਿਚਾਰ ਕੀਤੀ ਹੈ ਬਾਈ?
ਉਹ ਰੇਟ ਆਪਾਂ ਮੌਕੇ ਤੇ ਕਰਾਂਗੇ।
ਫੋਨ ਦੇ ਉੱਤੇ ਹੈ?
ਹਾਂਜੀ।
ਠੀਕ ਹੈ ਬਾਈ, ਠੀਕ ਹੈ। ਹੋਊਗਾ ਜਾਇਜ਼ ਹੀ ਨਾ?
ਜਾਇਜ਼ ਹੀ ਰੱਖਾਂਗੇ।
ਜਿੰਨੇ ਕੋਲ ਧੰਨ ਓਨੇ ਕੋਲ ਨਾ ਬਾਈ। ਠੀਕ ਹੈ। ਅੱਛਾ, ਦੇਣੇ ਦੇ ਹਜੇ ਕਿੰਨੇ ਦੱਸਿਆ ਜੀ ਪੂਰੇ ਹੋਣ ਚ?
6 ਦਿਨ ਉਹ ਰਹਿੰਦੇ 4।
ਠੀਕ ਹੈ।
ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ।
ਠੀਕ ਹੈ ਬਾਈ, ਠੀਕ ਹੈ ਜੀ। ਤੋਰੇ ਮਾਰੇ ਜੀ, ਕੱਢਿਓ ਨੂੰ ਬਾਈ ਬਾਹਰ। ਲੈ ਵੀ ਮਿੱਤਰੋ, ਬਾਈ ਕੁਲਦੀਪ ਸਿੰਘ ਦੇ ਘਰੇ ਇਹ ਮੈਂਹ ਖੜੀ ਹੋਈ। ਤੋਰ ਦਿਓ ਜੀ, ਤੋਰ ਦਿਓ।
ਖੋਖਰ ਵਾਲੇ।
ਹਾਂਜੀ, ਕੁਲਦੀਪ ਸਿੰਘ ਖੋਖਰ ਵਾਲੇ ਬਾਈ ਕੇ ਘਰੇ ਜਿਹੜੀ ਇਹ ਮੈਂਹ ਖੜੀ ਆ, ਤੀਜਾ ਸੂਆ ਸੂੰਦੀ ਆ ਮਿੱਤਰੋ। 18 ਕਿਲੋ ਦੀ ਬਾਈ ਨੇ ਜਿਹੜੀ ਗੱਲ ਇਹਦੀ ਕਹੀ ਆ, ਵੀਡੀਓ ਤੋਂ ਪਹਿਲਾਂ ਵੀ ਮੈਂ ਗੱਲਬਾਤ ਕੀਤੀ, ਮੈਂ ਕਿਹਾ ਬਾਈ ਗੱਬਣ ਦਾ ਹਰੇਕ ਹੀ ਕਹਿ ਦਿੰਦਾ, ਪਰ ਅੱਜ ਕੱਲ ਚੋਣ ਦੇ ਵਿੱਚ ਨਿਬੜਦਾ ਕੁਛ ਨਹੀਂ ਬਾਈਆਂ ਦਾ ਵੀ ਬਾਈ ਸਾਬੇ ਤੂੰ ਵੀਡੀਓ ਬਣਾ ਕੇ ਚਲੇ ਜਾਣਾ, ਮੈਂ ਪੈਸੇ ਪਾ ਲੈਣੇ ਆ, ਤੈਨੂੰ ਕੁਛ ਮਿਲਣਾ ਨਹੀਂ ਇਹਦੇ ਵਿੱਚੋਂ, ਪਰ ਆਪਾਂ ਇਹਦਾ ਚਵਾ ਕੇ ਵੀ ਦੇ ਦਿਆਂਗੇ। ਲੇਵਾ ਲੂਵਾ ਬਹੁਤ ਲੱਗਾ ਮੈਂਹ ਨੂੰ। ਬਾਕੀ ਬਾਈ ਕਰਮਾਂ ਵਾਲੀਆਂ ਦਾ ਦੁੱਧਾਂ ਦਾ ਝੂਠ ਹੁੰਦਾ ਅੱਜ ਕੱਲ ਦੇ ਸਮੇਂ ਦੇ। ਸੂਆ ਤੀਜਾ ਓਰੀਜਨਲ ਇਹ ਕਰਮਾਂ ਵਾਲੀ ਸੂੰਦੀ ਆ ਮਿੱਤਰੋ, ਔਰ ਲੇਵੇ ਲੂਵੇ ਦੇ ਵਾਲੇ ਪਾਸੇ ਤਾਂ ਬੰਬ ਬਲਾਈ ਆਉਂਦੀ ਆ, ਕਿਉਂਕਿ ਹਜੇ ਦਿਨ ਪਏ ਆ ਬਾਈ। ਦਿਨਾਂ ਦੇ ਮੁਤਾਬਕ ਬਹੁਤ ਸੋਹਣੀ ਤਿਆਰੀ ਆ, ਫਿਰ ਵੀ ਜਿੰਨੀ ਹੈਗੀ ਆ ਬਾਈ ਥਣਾਂ ਥੁਣਾਂ ਦਾ ਸਾਈਜ਼, ਆਪਸੀ ਦੂਰੀ ਆ ਵੇਖੋ ਬਾਈ, ਹੁਣ ਦਾ ਥਣ ਲੇਵਾ ਵੇਖੋ ਕਰਾ ਦੀ ਤੁਸੀਂ, ਤੁਹਾਨੂੰ ਜੱਜਮੈਂਟ ਵੀ ਆਉਣੀ ਲਾਜ਼ਮੀ ਆ। ਲੇਵਾ ਚੌੜਾ ਵੀ ਬਹੁਤ ਆ ਤੇ ਲੰਬਾਈ ਵੀ ਸੂਲ ਤੋਂ ਲੈ ਕੇ ਧੁੰਨੀ ਤੀਕ ਆ। ਥਣ ਦੀ ਬਣਾਵਟ ਆ ਜਿਹੜੀ ਉਹ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ ਬਾਈ। ਇਸ ਦੋ ਥਣਾਂ ਦਾ ਦੁੱਧ ਮੈਂਹ ਦਿੰਦੀ ਦਿੰਦੀ ਹੁੰਦੀ ਹੈ, ਕਿਉਂਕਿ ਦੁਧਾਰੂ ਪਸ਼ੂ ਦੀ ਜਿਹੜੀ ਜਾਲੀ ਹੁੰਦੀ ਆ ਨਾ ਥਣਾਂ ਦੀ, ਉਹ ਮਜ਼ਬੂਤੀ ਵਿੱਚ ਹੋਣੀ ਲਾਜ਼ਮੀ ਹੁੰਦੀ ਆ ਤੇ ਇਹਦੀ ਉਹ ਕਰਮ ਵਾਲੀ ਦੀ ਹੈਗੀ ਆ ਮਿੱਤਰੋ। ਕੁਆਲਿਟੀ ਅਡਰ ਦੀ ਬਹੁਤ ਚੰਗੀ ਆ, ਪੁੜਾ ਬਿਹਤਰੀਨ ਤੇ ਖਾਸ ਆ ਬਾਈ। ਸੂਆ ਤੀਜਾ ਸੂੰਦੀ ਆ। ਬਾਕੀ ਬਾਈ ਦਾ ਨੰਬਰ ਆਪਾਂ ਲੈਣਾ। ਕੁਲਦੀਪ ਬਾਈ, ਨੰਬਰ ਕਿੰਨਾ ਆ ਗਿਆ ਆਪਣਾ?
81960।
88960।
81, 81।
81960।
19820।
19820, 81960 19 820 ਇਹ ਨੰਬਰ ਆ ਬਾਈ ਦਾ।
820।
ਬਾਈ ਕੁਲਦੀਪ ਸਿੰਘ ਖੋਖਰ ਵਾਲੇ ਕੇ ਘਰੇ ਆਉਣਾ ਤੁਸੀਂ ਮਿੱਤਰੋ। ਪਿੰਡ ਤੁਹਾਨੂੰ ਦੱਸ ਦਿੱਤਾ, ਐਡਰੈਸ ਪ੍ਰੋਪਰ ਜਾਣਕਾਰੀ ਲੈਤੀ ਆ। ਅਗਲੀ ਕਾਰਵਾਈ ਲਈ ਨੰਬਰ ਆਪਾਂ ਸਕਰੀਨ ਤੇ ਲਾਤਾ।